ਕਿ ਭਗਵੰਤ ਮਾਨ ਸਾਹਿਬ ਪਾਸ ਤੁਸੀਂ ਬੜਕ ਮਾਰੀ ਕਿ ਆਓ ਮੇਰੇ ਨਾਲ ਬਹਿਸ ਕਰੋ, ਮਤਲਬ ਐ ਵਿਖਾਉਣਾ ਵੀ ਤੁਹਾਨੂੰ ਤਾਂ ਪਤਾ ਹੀ ਕੱਖ ਨਹੀਂ, ਮੈਨੂੰ ਸਾਰਾ ਪਤਾ ਹੈ, ਮੈਂ ਕਿਸਾਨ ਆ। ਦੂਜੇ ਪਾਸੇ ਜਦੋਂ ਪੱਤਰਕਾਰ ਭਾਈਚਾਰੇ ਨੇ ਸਵਾਲ ਪੁੱਛਿਆ ਵੀ ਭਾਈ ਕਿਸਾਨਾਂ ਨੇ ਤੁਹਾਡੀ ਬਹਿਸ ਨੂੰ ਕਬੂਲ ਕਰ ਲਿਆ, ਚੁਣੌਤੀ ਨੂੰ, ਉਦੋਂ ਕਹਿੰਦਾ ਨਹੀਂ, ਮੈਂ ਤਾਂ ਝੋਨਾ ਲਵਾ ਰਿਹਾ, ਮੈਂ ਤਾਂ ਝੋਨੇ ਦੀ ਫਿਕਰ ਹੈ, ਕਿਸਾਨਾਂ ਨੂੰ ਇਹਨਾਂ ਨੂੰ ਬਹਿਸ ਦੀ ਪਈ ਹੈ, ਝੋਨਾ ਕਿਸਾਨਾਂ ਨੇ ਲਾਉਣਾ, ਮੁੱਖ ਮੰਤਰੀ ਸਾਹਿਬ ਨੇ ਪਨੀਰੀ ਪੱਟ ਕੇ ਨਹੀਂ ਦੇਣੀ ਜਾ ਕੇ ਵੀ ਬਹੁਤ ਇਹਨਾਂ ਨੂੰ ਫਿਕਰ ਹੈ।
ਕੀ ਮੁੱਖ ਮੰਤਰੀ ਭਗਵੰਤ ਮਾਨ ਆਪੇ ਚੁਣੌਤੀ ਦੇ ਕੇ, ਆਪੇ ਚੈਲੰਜ ਕਰਕੇ ਤੇ ਹੁਣ ਆਪੇ ਭੱਜ ਰਹੇ ਨੇ? ਆਪਣੇ ਨਾਲ ਨੇ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਅਵਤਾਰ ਸਿੰਘ ਮਹਿਮਾ। ਪਿਛਲੇ ਦਿਨੀ ਮੁੱਖ ਮੰਤਰੀ ਨੂੰ ਪਹਿਲਾਂ ਕਿਸਾਨਾਂ ਨੇ ਚੁਣੌਤੀ ਦਿੱਤੀ ਸੀ ਕਿ ਆ ਸਾਡੇ ਨਾਲ ਬਹਿਸ ਕਰ। ਕਿਸਾਨਾਂ ਨੇ ਕਿਸਾਨ ਭਵਨ 'ਚ ਕੁਰਸੀ ਵੀ ਲਾਈ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਸੀ ਆਏ। ਉਸ ਤੋਂ ਬਾਅਦ ਹਫ਼ਤਾ ਕੁ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਚੈਲੰਜ ਕਰ ਦਿੱਤਾ ਬਠਿੰਡਾ ਦੇ ਵਿੱਚ। ਉਹ ਕਹਿੰਦੇ ਖੇਤੀ ਨੀਤੀ ਬਾਰੇ ਇਹ ਮੇਰੇ ਨਾਲ ਬਹਿਸ ਕਰਨ। ਉਸ ਤੋਂ ਬਾਅਦ ਐਸਕੇਐਮ ਸੰਯੁਕਤ ਕਿਸਾਨ ਮੋਰਚੇ ਨੇ ਚੈਲੰਜ ਕਬੂਲਿਆ ਤੇ ਕਹਿ ਦਿੱਤਾ ਕਿ ਥਾਂ ਵੀ ਤੇਰੀ, ਟਾਈਮ ਵੀ ਤੇਰਾ, ਦੱਸ ਕਦੋਂ ਬਹਿਸ ਕਰਨੀ ਹੈ। ਉਸ ਤੋਂ ਬਾਅਦ ਫੇਰ ਕੱਲ ਜਦੋਂ ਪੱਤਰਕਾਰਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਕਿਸਾਨਾਂ ਨੇ ਤੁਹਾਡੀ ਚੁਣੌਤੀ ਕਬੂਲ ਕਰ ਲਈ ਹੈ, ਹੁਣ ਤੁਸੀਂ ਉਹਨਾਂ ਨਾਲ ਬਹਿਸ ਕਰੋਗੇ, ਤਾਂ ਮੁੱਖ ਮੰਤਰੀ ਸਾਹਿਬ ਇੱਕਦਮ ਯੂ ਟਰਨ ਲੈਂਦੇ ਹੋਏ ਕਹਿੰਦੇ ਨੇ ਕਿ ਮੈਨੂੰ ਝੋਨਾ ਲਵਾਉਣ ਦੀ ਪਈ ਹੈ, ਇਹ ਇਹਨਾਂ ਨੂੰ ਬਹਿਸਾਂ ਦੀ ਪਈ ਹੈ, ਕੋਈ ਨਹੀਂ ਬਹਿਸਾਂ ਕਰ ਲਾਂਗੇ ਫੇਰ ਕਿਤੇ। ਅਵਤਾਰ ਸਿੰਘ ਜੀ, ਇਹ ਜਿਹੜਾ ਵਰਤਾਰਾ ਚੱਲਿਆ, ਕੀ ਕਹੋਗੇ? ਮੁੱਖ ਮੰਤਰੀ ਸਾਹਿਬ ਬਹਿਸ ਤੋਂ ਭੱਜ ਰਹੇ ਨੇ ਕਿ ਕਰਨਾ ਚਾਹੁੰਦੇ ਨੇ?
ਦੇਖੋ, ਮੁੱਖ ਮੰਤਰੀ ਸਾਹਿਬ ਕੋਲੇ ਬਹਿਸ ਕਰਨ ਲਈ ਕੁਝ ਹੈ ਹੀ ਨਹੀਂ। ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਹੋਣ ਵਾਲਾ ਰੋਲ ਅਦਾ ਨਹੀਂ ਕਰ ਰਹੇ। ਉਹ ਕਹਿੰਦੇ ਨੇ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਆ। ਹੁਣ 3.5 ਕਰੋੜ ਲੋਕਾਂ 'ਚ ਮਜ਼ਦੂਰ ਵੀ ਨੇ, ਕਿਸਾਨ ਵੀ ਨੇ। ਤੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਪੰਜਾਬ ਪੱਖੀ ਖੇਤੀ ਨੀਤੀ ਬਣਾਉਣ ਦਾ। ਮੈਂ ਤੁਹਾਡੀ ਗੱਲ ਨੂੰ ਦਰੁਸਤ ਕਰ ਦਿਆਂ, ਜਦੋਂ ਪਹਿਲਾਂ ਬਹਿਸ ਦੀ ਚੁਣੌਤੀ ਕਿਸਾਨਾਂ ਨੇ ਦਿੱਤੀ ਸੀ, ਉਦੋਂ ਕਿਸਾਨਾਂ ਨੇ ਨਹੀਂ ਦਿੱਤੀ ਸੀ। ਇਹਨਾਂ ਨੇ ਕਿਹਾ ਸੀ ਅਸੀਂ ਖੇਤੀ ਪਾਲਿਸੀ ਬਣਾਵਾਂਗੇ, ਤੁਸੀਂ ਸੁਝਾਅ ਦਿਓ। ਤੇ ਕਿਸਾਨ ਜਥੇਬੰਦੀਆਂ ਨੇ ਲੰਮੇ ਚੌੜੇ ਸੁਝਾਅ ਹੀ ਨਹੀਂ, ਬਲਕਿ ਪੂਰੀ ਦੀ ਪੂਰੀ ਜਿਹੜੀ ਪੰਜਾਬ ਦੀ ਕੁਦਰਤ ਪੱਖੀ ਖੇਤੀ ਦਾ ਇੱਕ ਪੂਰਾ ਮਾਡਲ ਜਿਹੜਾ ਉਹ ਇਹਨਾਂ ਦੇ ਸਾਹਮਣੇ ਪੇਸ਼ ਕਰ ਦਿੱਤਾ ਕਿ ਇਸ ਤਰ੍ਹਾਂ ਕਰੋ। ਇਹ ਉਹ ਤਾਂ ਮੰਨੇ ਨਹੀਂ, ਇਹਨਾਂ ਨੇ ਉਲਟਾ ਜਥੇਬੰਦੀਆਂ ਤੇ ਹਮਲਾ ਵਿੱਢ ਦਿੱਤਾ। ਜਦੋਂ ਚੰਡੀਗੜ੍ਹ ਜਾਂਦਿਆਂ ਕਿਸਾਨਾਂ ਨੂੰ ਰੋਕਿਆ, ਸੰਯੁਕਤ ਕਿਸਾਨ ਮੋਰਚੇ ਨੂੰ, ਨਾਲ ਹੀ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਚੁੱਕਿਆ। ਉਦੋਂ ਇਹਨਾਂ ਨੇ, ਭਗਵੰਤ ਮਾਨ ਸਾਹਿਬ ਨੇ ਖੁਦ ਕਿਹਾ ਸੀ, ਜਦੋਂ ਕਹਿੰਦੇ ਸੀ ਇਹ ਤਾਂ ਸੜਕਾਂ ਰੋਕ ਕੇ ਬੈਠੇ ਨੇ, ਮੇਰੇ ਨਾਲ ਬਹਿਸ ਕਰ ਲੈਣ, ਲਾਈਵ ਤੇ ਬੈਠ ਜਾਂਦੇ ਆ। ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਦੀ ਚੁਣੌਤੀ ਕਬੂਲ ਕਰਦਿਆਂ ਹੋਇਆ ਅਸੀਂ ਪੰਜਾਬ ਭਵਨ 'ਚ ਕਿਹਾ ਸੀ ਵੀ ਅਸੀਂ ਪੰਜਾਬ ਭਵਨ ਬੈਠੇ ਆ, ਇੰਨੀ ਤਰੀਕ ਨੂੰ ਬੈਠੇ ਆ। ਮੁੱਖ ਮੰਤਰੀ ਸਾਹਿਬ, ਜੇ ਤੁਹਾਨੂੰ ਆਪਣੀ ਸੁਰੱਖਿਆ ਨੀਤੀ ਤੋਂ ਜਗ੍ਹਾ ਕੋਈ ਹੋਰ ਚਾਹੁੰਦੇ ਹੋ ਚੁਣਨੀ, ਤੁਸੀਂ ਚੁਣ ਲਵੋ। ਤੁਹਾਡੀ ਸਹੂਲਤ ਅਨੁਸਾਰ ਜੇ ਤਰੀਕ ਬਦਲਣੀ ਚਾਹੁੰਦੇ ਹੋ, ਤੁਸੀਂ ਬਦਲ ਲਵੋ।
ਨਹੀਂ, ਪਹਿਲਾਂ ਵੀ ਬਹਿਸ ਦੀ ਚੁਣੌਤੀ ਮੁੱਖ ਮੰਤਰੀ ਨੇ ਆਪ ਦਿੱਤੀ ਸੀ।
ਬਿਲਕੁਲ, ਬਿਲਕੁਲ।
ਤੇ ਹੁਣ ਦੂਜੀ ਵਾਰ, ਮਤਲਬ ਹੁਣ ਤੱਕ ਦੋ ਵਾਰੀ ਮੁੱਖ ਮੰਤਰੀ ਨੇ ਆਪ ਬਹਿਸ ਲਈ ਸੱਦਾ ਦਿੱਤਾ।
ਬਿਲਕੁਲ ਜੀ, ਜਦੋਂ ਕਾਲੀ ਐਨਕਾਂ ਲਾ ਕੇ ਘੁੰਮਦੇ ਹੁੰਦੇ ਸੀ, ਉਦੋਂ ਵੀ ਇਹਨਾਂ ਨੇ ਇਹ ਇਦਾਂ ਹੀ ਕਿਹਾ ਸੀ। ਜਦੋਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਬੁਲਾ ਕੇ ਤੋਹੀਨ ਕੀਤੀ, ਫਿਰ ਰਿਪਰੈਸ਼ਨ ਕੀਤਾ, ਫਿਰ ਖਨੌਰੀ ਮੋਰਚਾ ਚੱਕਿਆ, ਉੱਥੇ ਹੀ ਬਹਿਸ ਦੀ ਚੁਣੌਤੀ ਦਿੱਤੀ। ਤੇ ਆਪਾਂ ਕਿਹਾ ਵੀ ਅਸੀਂ ਭਾਈ ਇਸ ਤਰੀਕ ਨੂੰ ਬੈਠੇ ਆਂ, ਜਾਂ ਤੇ ਤਰੀਕ ਜਾਂ ਸਮਾਂ ਬਦਲਣਾ ਜਾਂ ਸਥਾਨ ਬਦਲਣਾ ਬਦਲ ਲਓ, ਨਹੀਂ ਇੱਥੇ ਆ ਜਾਓ। ਔਰ ਆਪਾਂ ਕਿਸਾਨ ਭਵਨ ਦੇ ਵਿੱਚ ਬੈਠੇ, ਸਾਰਾ ਮੀਡੀਆ ਭਾਈਚਾਰਾ ਉੱਥੇ ਪਹੁੰਚਿਆ, ਉਹਨਾਂ ਦੀਆਂ ਕੁਰਸੀਆਂ ਲਗਾਈਆਂ ਗਈਆਂ। ਮੁੱਖ ਮੰਤਰੀ ਸਾਹਿਬ ਨਹੀਂ ਆਏ, ਚੁੱਪ ਹੋ ਗਏ। ਫਿਰ ਪਾਣੀਆਂ ਦੇ ਮਸਲੇ ਤੇ ਹੀਰੋ ਬਣਨ ਤੁਰ ਪਏ, ਉੱਥੇ ਕਿਸਾਨ ਜਥੇਬੰਦੀਆਂ ਨੂੰ ਗਾਲਾਂ ਕੱਢਣ ਲੱਗ ਪਏ। ਉਸ ਤੋਂ ਪਹਿਲਾਂ ਵੀ ਕਿ ਇਹ ਪੈਰਲਲ ਸਰਕਾਰ ਚਲਾਉਂਦੇ ਨੇ, ਇਹ ਇਹਨਾਂ ਮਸਲਿਆਂ 'ਚ ਵੀ ਆ ਗਏ। ਹੁਣ ਫੇਰ ਜਾ ਕੇ, ਹੁਣ ਫੇਰ ਕਿਸਾਨਾਂ ਉੱਤੇ ਹਮਲਾ ਬੋਲਦਾ, ਉਹਨਾਂ ਕਿਹਾ ਕਿ ਮੇਰੇ ਨਾਲ ਖੇਤੀ ਨੀਤੀ ਤੇ ਬਹਿਸ ਕਰੋ, ਲਾਈਵ ਆਓ। ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਕਿਹਾ, ਹਾਂ ਭਾਈ ਦੱਸੋ, ਸਥਾਨ ਤੇ ਜਗ੍ਹਾ ਤੇ ਸਮਾਂ ਤੁਸੀਂ ਦੱਸੋ। ਤੇ ਅੱਜ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਕਿ ਮੈਂ ਤਾਂ ਇਹਨਾਂ ਨੂੰ, ਹੁਣ ਤੁਸੀਂ ਕਹਿ ਰਹੇ ਹੋ, ਇੱਕ ਪਾਸੇ ਤੁਸੀਂ ਬੜਕ ਮਾਰੀ ਕਿ ਆਓ ਮੇਰੇ ਨਾਲ ਬਹਿਸ ਕਰੋ, ਮਤਲਬ ਐਂ ਵਿਖਾਉਣਾ ਵੀ ਤੁਹਾਨੂੰ ਤਾਂ ਪਤਾ ਹੀ ਕੱਖ ਨਹੀਂ, ਮੈਨੂੰ ਸਾਰਾ ਪਤਾ ਹੈ, ਮੈਂ ਕਿਸਾਨ ਆ। ਦੂਜੇ ਪਾਸੇ ਜਦੋਂ ਪੱਤਰਕਾਰ ਭਾਈਚਾਰੇ ਨੇ ਸਵਾਲ ਪੁੱਛਿਆ ਵੀ ਭਾਈ ਕਿਸਾਨਾਂ ਨੇ ਤੁਹਾਡੀ ਬਹਿਸ ਨੂੰ ਕਬੂਲ ਕਰ ਲਿਆ, ਚੁਣੌਤੀ ਨੂੰ, ਉਦੋਂ ਕਹਿੰਦਾ ਨਹੀਂ, ਮੈਂ ਤਾਂ ਝੋਨਾ ਲਵਾ ਰਿਹਾ, ਮੈਂ ਤਾਂ ਝੋਨੇ ਦੀ ਫਿਕਰ ਹੈ, ਕਿਸਾਨਾਂ ਨੂੰ, ਇਹਨਾਂ ਨੂੰ ਬਹਿਸ ਦੀ ਪਈ ਹੈ। ਝੋਨਾ ਕਿਸਾਨਾਂ ਨੇ ਲਾਉਣਾ, ਮੁੱਖ ਮੰਤਰੀ ਸਾਹਿਬ ਨੇ ਪਨੀਰੀ ਪੱਟ ਕੇ ਨਹੀਂ ਦੇਣੀ ਜਾ ਕੇ ਵੀ ਬਹੁਤ ਇਹਨਾਂ ਨੂੰ ਫਿਕਰ ਹੈ। ਮੁੱਖ ਮੰਤਰੀ ਸਾਹਿਬ ਦਾ ਕੰਮ ਹੈ, ਪੰਜਾਬ ਸਰਕਾਰ ਦਾ ਕੰਮ ਹੈ ਬਿਜਲੀ ਤੇ ਪਾਣੀ ਪਹੁੰਚਾਉਣਾ। 1 ਜੂਨ ਤੋਂ ਝੋਨੇ ਦਾ ਐਲਾਨ ਕੀਤਾ ਹੋਇਆ, ਖੇਤਾਂ 'ਚ ਜਾ ਕੇ ਵੇਖ ਲਓ ਧੂੜ ਉੱਡਦੀ ਹੈ। ਉਹਦਾ ਕਾਰਨ ਕੀ ਹੈ ਕਿ ਨਹਿਰਾਂ ਦੇ ਅੰਦਰ ਹਜੇ ਤੱਕ ਪਾਣੀ ਨਹੀਂ ਛੱਡਿਆ। ਪਾਣੀ ਦਾ ਬੜੇ ਰਾਖੇ ਬਣੇ ਰਹੇ ਨੇ। ਹਫ਼ਤਾ ਧਰਨਾ ਵੀ ਦਿੱਤਾ। ਇੱਕ ਨੂੰ ਕਹਿੰਦੇ ਧਰਨਾ ਤੁਹਾਡਾ ਲੱਗਣ ਨਹੀਂ ਦੇਣਾ, ਸਾਨੂੰ ਕਹਿੰਦੇ ਤੁਹਾਡਾ ਲੱਗਣ ਨਹੀਂ ਦੇਣਾ, ਆਪ ਧਰਨਾ ਲਾ ਕੇ ਬੈਠੇ ਨੇ। ਫਿਰ ਉੱਥੇ ਕਹਿੰਦੇ ਨੇ ਹੁਣ ਕਿੱਧਰ ਗਏ? ਔਰ ਉਹ ਧਰਨਾ ਚੁੱਕ ਲਿਆ। ਗਏ ਤਾਂ ਸੀ ਫਰੰਗੀ ਕੋ ਮਾਰਨੇ ਕੋ, ਬੇੜੇ ਤੋਪਾਂ ਜਿਹੜੀਆਂ ਉਹ ਖੁਹਾ ਕੇ ਆ ਗਏ, ਬੇੜੇ ਤੋਪਾਂ ਦੇ ਖੁਹਾ ਕੇ ਆ ਗਏ, ਉਲਟਾ CISF ਲਵਾ ਕੇ ਆ ਗਏ ਔਰ ਉੱਠ ਗਏ। ਕੀ ਫਿਰ ਪਾਣੀ ਬਚ ਗਿਆ? ਪਾਣੀ ਤੇ ਜਾ ਰਿਹਾ। ਤੇ ਪੰਜਾਬ ਮੰਗਦਾ ਹੈ, ਪੰਜਾਬ ਦੇ ਪਾਣੀਆਂ ਦੇ ਰਾਖੇ ਮੁੱਖ ਮੰਤਰੀ ਸਾਹਿਬ, ਪੰਜਾਬ ਦੀਆਂ ਕੱਸੀਆਂ ਸੂਈਆਂ ਖਾਲਾਂ ਦੇ ਵਿੱਚ ਪਾਣੀ ਨਹੀਂ ਪਹੁੰਚਿਆ। ਅੱਜ ਇੱਕ ਹਫ਼ਤਾ ਉੱਪਰ ਹੋ ਚੱਲਿਆ। ਤੁਸੀਂ ਕਹਿ ਰਹੇ ਸੀ 27, 28 ਮਈ ਨੂੰ ਪਾਣੀ ਛੱਡ ਦਿਆਂਗੇ ਤਾਂ ਕਿ 1 ਜੂਨ ਤੱਕ ਪੂਰਾ ਪਾਣੀ ਖੇਤਾਂ ਤੱਕ ਪਹੁੰਚ ਜਾਏ। ਉਹ ਪਾਣੀ ਤੇ ਪਹੁੰਚਿਆ ਨਹੀਂ। ਤੁਹਾਡਾ ਉਹ ਕੰਮ ਸੀ, ਉਹ ਵੀ ਤੁਸੀਂ ਨਹੀਂ ਕੀਤਾ। ਆਪੇ ਤੁਸੀਂ ਬਹਿਸ ਦੀ ਬੜਕ ਮਾਰ ਲਈ। ਹੁਣ ਜਦੋਂ ਤੁਹਾਡੇ ਕੋਲੇ ਲੋਕਾਂ ਨੂੰ ਦੇਣ ਲਈ ਕੁਝ ਨਹੀਂ ਹੈਗਾ, ਤਾਂ ਤੁਸੀਂ ਆਪਣੇ ਬਿਆਨਾਂ ਨਾਲ ਜਿਹੜਾ ਬਿਆਨ ਦੇ ਕੇ ਤੁਹਾਨੂੰ ਜਿਹੜਾ ਆਪਣਾ ਦੋਸ਼ ਹੈ ਤੁਹਾਡੇ ਉੱਤੇ, ਤੁਸੀਂ 3.5 ਸਾਲਾਂ 'ਚ ਨਾ ਖੇਤੀ ਪਾਲਿਸੀ ਬਣਾ ਸਕੇ, ਨਾ ਕਿਸਾਨਾਂ ਦਾ ਕਰਜ਼ਾ ਮਾਫੀ ਕਰ ਸਕੇ, ਨਾ MSP ਫਸਲਾਂ ਤੇ ਦੇ ਸਕੇ, ਔਰ ਝੋਨੇ ਤਾਂ ਰੁਲਦਾ, ਇਸ ਵਾਰੀ ਕਣਕ ਰੁਲੀ ਹੈ, ਹਜੇ ਤੱਕ ਕਣਕ ਮੰਡੀਆਂ 'ਚ ਪਈ ਹੈ। ਆਹ ਡੇਟ ਤੁਸੀਂ ਅਨਾਉਂਸ ਕੀਤੀ ਸੀ, ਉਹਦੇ ਤੇ ਪਾਣੀ ਨਹੀਂ ਪਹੁੰਚਿਆ। ਤਾਂ ਜਦੋਂ ਤੁਸੀਂ ਬਹਿਸ ਦੀ ਚੁਣੌਤੀ ਦੇ ਲਈ, ਤੁਹਾਨੂੰ ਪਤਾ ਕੁਝ ਨਹੀਂ ਹੈਗਾ ਮੇਰੇ ਕੋਲ ਕਹਿਣ ਲਈ, ਔਰ ਦੂਜੇ ਪਾਸੇ ਕਿਸਾਨਾਂ ਨੇ ਤਾਂ ਪੂਰੀ ਖੇਤੀ ਪਾਲਿਸੀ ਬਣਾ ਕੇ ਦਿੱਤੀ, ਤਾਂ ਤੁਸੀਂ ਭੱਜੇ ਨਹੀਂ, ਤੁਸੀਂ ਜੁੱਤੀ ਲਾਹ ਕੇ ਅੱਡੀਆਂ ਨੂੰ ਥੁੱਕ ਲਾ ਕੇ ਭੱਜ ਗਏ ਹੋ, ਕਿਉਂਕਿ ਹੈ ਨਹੀਂ ਤੁਹਾਡੇ ਕੋਲ ਕੁਝ ਵੀ ਗੱਲ ਕਰਨ ਨੂੰ।
ਅੱਛਾ, ਮੁੱਖ ਮੰਤਰੀ ਸਾਹਿਬ ਬਾਰ-ਬਾਰ ਕਿਸਾਨਾਂ ਨਾਲ ਉਲਝ ਰਹੇ ਨੇ। ਜੀ। ਇਹਦਾ ਕੀ ਕਾਰਨ ਲੱਗਦਾ?
ਦੇਖੋ, ਇਹਦਾ ਕਾਰਨ ਬਹੁਤ ਵੱਡਾ ਹੈ।
ਮੁੱਖ ਮੰਤਰੀ ਸਾਹਿਬ ਸਾਡੇ ਸੂਬੇ ਦੀ ਸਰਕਾਰ ਦੇ ਸਿਰੇ ਦੇ ਆਗੂ ਨੇ, ਪਰ ਭਾਰਤ ਦੇ ਸਿਸਟਮ ਅੰਦਰ ਭਾਰਤ ਦੀ ਸਟੇਟ ਮਸ਼ੀਨਰੀ ਦਾ ਇੱਕ ਪੁਰਜਾ ਨੇ। ਔਰ ਭਾਰਤ ਦੀ ਸਟੇਟ ਮਸ਼ੀਨਰੀ ਦੇਸੀ ਵਿਦੇਸ਼ੀ ਕਾਰਪੋਰੇਟਾਂ ਦੇ ਕਹੇ ਤੇ ਚੱਲਦੀ। ਜਿੰਨੀ ਬਿਊਰੋਕ੍ਰੇਸੀ ਹੈ ਆ, ਕਾਨੂੰਨ, ਚਾਹੇ ਖੇਤੀ ਕਾਨੂੰਨਾਂ ਦੀ ਗੱਲ ਕਰੋ, ਅਮਰੀਕਾ ਤੱਕ ਲਿੰਕ ਜੁੜੇ ਹੋਏ ਨੇ। ਅਮਰੀਕਾ ਬਾਂਹ ਮਰੋੜ ਕੇ ਤਿੰਨ ਕਾਨੂੰਨ ਵੀ ਉਹਨੇ ਪਾਸ ਕਰਾਏ ਸੀ, ਲੋਕਾਂ ਦੇ ਦਬਾਅ ਹੇਠ ਵਾਪਸ ਲਏ। ਬਾਂਹ ਮਰੋੜ ਕੇ ਉਹਨਾਂ ਨੇ ਪਹਿਲਾਂ ਬਰਤਾਨੀਆ ਦੇ ਨਾਲ ਹਮਲਾ ਜਿਹੜਾ ਉਹ ਸਮਝੌਤਾ ਕਰ ਲਿਆ ਬਰਤਾਨੀਆ ਦੇ ਨਾਲ। ਹੁਣ ਜਿਹੜਾ ਅਗਸਤ ਦੇ ਵਿੱਚ ਅਮਰੀਕਾ ਦੇ ਨਾਲ ਸਮਝੌਤਾ ਹੋਣ ਜਾ ਰਿਹਾ। ਤਾਂ ਮੁੱਖ ਮੰਤਰੀ ਸਾਹਿਬ ਜੋ ਕਿਉਂ ਪੈ ਰਹੇ ਨੇ, ਉਹੀ ਕਿਸਾਨ ਨੇ ਜਿਨ੍ਹਾਂ ਨਾਲ ਧਰਨਿਆਂ ਤੇ ਬਹਿੰਦੇ ਹੁੰਦੇ ਸੀ, ਪਰ ਅੱਜ ਉਹ ਸਟੇਟ ਮਸ਼ੀਨਰੀ ਦੇ ਪੁਰਜੇ, ਉਹਦੇ ਵਿੱਚ ਪੁਰਜੇ ਤੌਰ ਤੇ ਫਿੱਟ ਹੋ ਗਏ ਨੇ। ਹੁਣ ਉਹ ਉਸੇ ਮਸ਼ੀਨਰੀ ਦੇ ਲਈ ਚੱਲਣਗੇ। ਤਾਂ ਅੱਜ ਉਹਨਾਂ ਨੂੰ ਇਹ ਲੱਗਦਾ ਕਿ ਜਦੋਂ ਸੂਬੇ ਅੰਦਰ ਵਿਰੋਧੀ ਧਿਰ ਹੈ ਨਹੀਂ, ਜਦੋਂ ਦੇਸ਼ ਅੰਦਰ ਵਿਰੋਧੀ ਧਿਰ ਹੈ ਨਹੀਂ, ਤਾਂ ਲੋਕਾਂ ਦੇ ਮੁੱਦੇ ਕੌਣ ਉਠਾ ਰਿਹਾ? ਮੈਨੂੰ ਇਹ ਦੱਸੋ, ਸਾਰੇ ਪੰਜਾਬ ਅੰਦਰ ਕਿਸਾਨ ਜਥੇਬੰਦੀਆਂ ਤੋਂ ਬਿਨਾਂ ਕੋਈ ਐਸੀ ਧਿਰ ਹੈ ਜਿਹੜੀ ਸਰਕਾਰ ਦੇ ਕਿਸੇ ਵੀ ਮਸਲੇ ਨੂੰ ਰੋਕ ਸਕੇ? ਜਗ੍ਹਾ ਜਗ੍ਹਾ ਕਿਸਾਨਾਂ ਦੀਆਂ ਜ਼ਮੀਨਾਂ ਬਿਨਾਂ ਮੁਆਵਜ਼ੇ ਦਿੱਤੇ ਖੋਹੀਆਂ ਜਾ ਰਹੀਆਂ ਨੇ, ਉੱਥੇ ਕੌਣ ਲੜ ਰਿਹਾ? ਕਿਸਾਨ ਜਥੇਬੰਦੀਆਂ। ਮਜ਼ਦੂਰਾਂ ਦੇ, ਕਿਸਾਨਾਂ ਦੀਆਂ ਜ਼ਮੀਨਾਂ ਤੇ ਘਰਾਂ ਦੀਆਂ ਕੁਰਕੀਆਂ ਕੱਢੀਆਂ ਜਾ ਰਹੀਆਂ, ਕੌਣ ਲੜ ਰਿਹਾ? ਕਿਸਾਨ ਜਥੇਬੰਦੀਆਂ। ਧੱਕੇ ਨਾਲ ਪਾਈਪਲਾਈਨਾਂ ਪਾਈਆਂ ਜਾ ਰਹੀਆਂ ਨੇ ਪ੍ਰਾਈਵੇਟ ਕੰਪਨੀਆਂ ਦੇ, ਕੌਣ ਲੜ ਰਿਹਾ? ਕਿਸਾਨ ਜਥੇਬੰਦੀਆਂ। ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਸਾਡੀ ਸਿੱਖਿਆ ਪਾਲਿਸੀ ਖੋਹੀ ਜਾ ਰਹੀ ਹੈ, ਪੁਰਾਣੀ ਖਤਮ ਕਰਕੇ ਨਵੀਂ ਸਿੱਖਿਆ ਪਾਲਿਸੀ ਅਧੀਨ। ਆ ਚੌਕੇ ਦਾ ਸੰਘਰਸ਼ ਹੋਇਆ, ਟੀਚਰ ਕੁੱਟੇ ਜਾਣ, ਮੁਲਾਜ਼ਮ ਕੁੱਟੇ ਜਾਣ, ਮਜ਼ਦੂਰਾਂ ਤੇ ਹਮਲਾ ਹੋ ਜਾਵੇ, ਦੁਕਾਨਦਾਰਾਂ ਤੇ ਹੋ ਜਾਵੇ, ਕੌਣ ਖੜਦਾ ਹੈ? ਕਿਸਾਨ ਜਥੇਬੰਦੀਆਂ। ਤਾਂ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ, ਜਿਹੜੀ ਮਸ਼ੀਨਰੀ ਦੇ ਉਹ ਪੁਰਜੇ ਨੇ, ਉਹਨੂੰ ਪਤਾ ਹੈ ਕਿ ਜੇ ਕੋਈ ਤਾਕਤ ਹੈ ਜਿਹੜੀ ਜਥੇਬੰਦ ਵੀ ਹੈ, ਜਿਹਦੇ ਕੋਲ ਲੜਨ ਦੀ ਸ਼ਮਤਾ ਵੀ ਹੈ, ਉਹ ਕਿਸਾਨ ਜਥੇਬੰਦੀਆਂ ਨੇ। ਇਸ ਕਰਕੇ ਮੁੱਖ ਮੰਤਰੀ ਸਾਹਿਬ ਦਿਨ ਰਾਤ ਉਹਨਾਂ ਨੂੰ ਸੁਪਨੇ ਕਿਸਾਨ ਜਥੇਬੰਦੀਆਂ ਦੇ ਆਉਂਦੇ ਆ। ਠੀਕ ਆ, ਕੋਈ ਵੀ ਗੱਲ ਹੋ ਜੇ, ਉਹ ਕਿਸਾਨ ਜਥੇਬੰਦੀਆਂ ਤੇ ਹਮਲਾ ਵਿੱਢਦੇ ਆ ਵੀ ਇੱਕ ਤਾਂ ਕਿਸਾਨਾਂ ਨੂੰ ਦੂਜੇ ਸਮਾਜ ਦੇ ਵਿੱਚੋਂ ਅੱਡ ਕੀਤਾ ਜਾ ਸਕੇ, ਜਿਹੜਾ ਕਿ ਉਹ ਬਹੁਤ ਅਸਫਲ ਕੋਸ਼ਿਸ਼ ਕਰ ਰਹੇ ਨੇ। ਦੂਜਾ, ਉਹ ਇਤਿਹਾਸ ਜਾਣਦੇ ਨੇ। ਇਤਿਹਾਸ ਦੇਖੋ, ਅਫਗਾਨਾਂ ਦੇ ਹਮਲਿਆਂ ਤੋਂ ਲੈ ਕੇ, ਤੁਰਕਾਂ ਦੇ ਹਮਲਿਆਂ ਤੋਂ ਲੈ ਕੇ, ਜਦੋਂ ਮੁਗਲਾਂ ਦਾ ਰਾਜ ਰਿਹਾ, ਜਦੋਂ ਅੰਗਰੇਜ਼ਾਂ ਦਾ ਰਾਜ ਰਿਹਾ, ਜਦੋਂ ਅਕਾਲੀਆਂ ਦਾ ਰਾਜ ਰਿਹਾ, ਜਦੋਂ ਕਾਂਗਰਸੀਆਂ ਦਾ ਰਾਜ ਰਿਹਾ ਤੇ ਅੱਜ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਅੰਦਰ, ਪੂਰੇ ਪੀਰੀਅਡ ਦੌਰਾਨ ਕਿਸਾਨੀ ਲੜੀ ਆ। ਇਹ ਡਰ ਸਤਾਉਂਦਾ ਭਗਵੰਤ ਮਾਨ ਨੂੰ ਵੀ ਇਹ ਜਿਹੜੀ ਇੱਕ ਤਾਕਤ ਹੈ, ਇਹਨੇ ਸਾਡੇ ਕਾਰਪੋਰੇਟ ਦੇ ਫੈਸਲੇ ਲਾਗੂ ਨਹੀਂ ਹੋਣ ਦੇਣੇ। ਜਿਹੜਾ ਅਸੀਂ ਜ਼ਮੀਨਾਂ ਖੋਹਣੀਆਂ ਚਾਹੁੰਦੇ ਹਾਂ, 24,000 ਏਕੜ ਜ਼ਮੀਨ ਖੋਹਣੀ ਕਹਿੰਦੇ ਲੁਧਿਆਣੇ 'ਚ ਗਲਾਡਾ ਦੇ ਵੱਲੋਂ, ਤੇ ਉਹਨੂੰ ਕਹਿੰਦੇ ਡਿਵੈਲਪ ਕਰਕੇ ਕਿਸਾਨਾਂ ਨੂੰ ਦਿਆਂਗੇ, ਪੈਸੇ ਨਹੀਂ ਦੇਣੇ ਐਕਵਾਇਰ ਕਰਨ ਦੇ, ਸਿਰਫ ਇੱਕ ਪਲਾਟ ਦਿਆਂਗੇ 1000 ਗਜ ਦਾ। ਤੇ ਇਹਦੇ ਫਿਰ ਹੁਣ ਜਦੋਂ ਕਿਸਾਨਾਂ ਦੀ ਜ਼ਮੀਨ ਖੋਹਣ ਆਉਣਾ, ਡਾਂਗ ਲੈ ਕੇ ਪੁਲਸੀਆ ਡਾਂਗ, ਤੇ ਫਿਰ ਕਿਹਨੇ ਖੜਨਾ? ਕਿਸਾਨ ਜਥੇਬੰਦੀਆਂ ਨੇ। ਤਾਂ ਇਸ ਤੋਂ ਪਹਿਲਾਂ ਕਿ ਕਿਸਾਨ ਜਥੇਬੰਦੀਆਂ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ, ਉਸ ਤੋਂ ਪਹਿਲਾਂ ਹਮਲਾ ਵਿੱਢ ਦਿਓ। ਸੋ ਇਹ ਵੀ ਵਹਿਮ ਹੀ ਹੈ ਭਗਵੰਤ ਮਾਨ ਸਾਹਿਬ ਦਾ ਵੀ ਇਸ ਤਰ੍ਹਾਂ ਦੇ ਗਲਤ ਬਿਆਨਬਾਜ਼ੀਆਂ ਕਰਕੇ ਕਿ ਉਹ ਕਿਸਾਨ ਜਥੇਬੰਦੀਆਂ ਨੂੰ ਉਹ ਛੋਟਾ ਦਿਖਾ ਦੇਣਗੇ ਤੇ ਆਪਣੇ ਮਨਸੂਬਿਆਂ 'ਚ ਕਾਮਯਾਬ ਹੋ ਜਾਣਗੇ। ਨਹੀਂ, ਇਹ ਇੱਕ ਉਹ ਕੌਮ ਹੈ, ਕਿਸਾਨ ਕੌਮ, ਜਿਹੜੀ ਸਦੀਆਂ ਤੋਂ ਲੜਦੀ ਆ ਰਹੀ ਜ਼ੁਲਮ ਦੇ ਖਿਲਾਫ। ਜਦੋਂ ਚਾਹੇ ਗੁਰੂ ਬਾਬੇ ਨਾਨਕ ਨੇ ਵੰਗਾਰਿਆ ਹੋਵੇ, ਚਾਹੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਅਗਵਾਈ 'ਚ ਲੜੇ ਹੋਣ, ਚਾਹੇ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਲੜੇ ਹੋਣ, ਚਾਹੇ ਉਸ ਤੋਂ ਬਾਅਦ ਵੀ ਔਰ ਅੱਜ ਤੱਕ ਕਿਸਾਨ ਜਮਾਤ ਇੱਕ ਐਸੀ ਜਮਾਤ ਜਿਹੜੀ ਲਗਾਤਾਰ ਸਾਮਰਾਜੀਆਂ ਦੇ ਖਿਲਾਫ ਔਰ ਅਜੋਕੇ ਕਾਰਪੋਰੇਟ ਦੇ ਖਿਲਾਫ ਲੜ ਰਹੀ। ਇਸ ਕਰਕੇ ਭਗਵੰਤ ਮਾਨ ਸਾਹਿਬ ਜਿਹੜੇ ਉਸ ਕਾਰਪੋਰੇਟ ਦੀ ਮਸ਼ੀਨਰੀ ਦੇ ਪੁਰਜੇ ਨੇ, ਉਹ ਵਾਰ-ਵਾਰ ਫਿਰ ਉਹ ਹਮਲੇ ਕਰਦੇ ਨੇ, ਉਹ ਸ਼ਬਦੀ ਹਮਲੇ ਕਰਦੇ ਨੇ। ਇੱਕ ਪਾਸੋਂ ਡਾਂਗ ਚਲਾਉਂਦੇ ਨੇ ਪੁਲਿਸ ਦੇ ਰਾਹੀਂ, ਗੋਲੀ ਵੀ ਚਲਾਉਂਦੇ ਨੇ ਔਰ ਸ਼ਬਦੀ ਹਮਲੇ ਵੀ ਕਰਦੇ ਨੇ। ਸੋ ਇਹ ਸਟੇਟ ਦਾ ਜਿਹੜਾ ਕਿਰਦਾਰ ਹੈ, ਉਹ ਭਗਵੰਤ ਮਾਨ ਦੇ ਵਿੱਚੋਂ ਝਾਕਦਾ ਔਰ ਜਿਹੜਾ ਲੋਕਾਂ ਦਾ ਕਿਰਦਾਰ, ਉਹ ਕਿਸਾਨ ਜਥੇਬੰਦੀਆਂ ਚੋਂ ਝਾਕਦਾ। ਸੋ ਜਦੋਂ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਇੱਕ ਜੋਕਾਂ ਦੀ, ਤੇ ਜੋਕਾਂ ਨੂੰ ਫਿਰ ਲੋਕ ਤਾਂ ਭੈੜੇ ਲੱਗਣੇ ਆ। ਸੋ ਭਗਵੰਤ ਮਾਨ ਸਾਹਿਬ ਤਾਂ ਜਿਹੜਾ ਜਥੇਬੰਦੀਆਂ ਤੇ ਵਾਰ-ਵਾਰ ਹਮਲਾ ਵਿੱਢਦੇ ਨੇ।
ਪਰ ਜਿਸ ਤਰ੍ਹਾਂ ਭਗਵੰਤ ਮਾਨ ਤੇ ਉਹਦੀ ਪਾਰਟੀ ਨੂੰ ਵੀ ਪੰਜਾਬ 'ਚ ਸਿਆਸੀ ਜ਼ਮੀਨ ਚਾਹੀਦੀ ਆ, 2027 ਦੇ ਇਲੈਕਸ਼ਨ ਫਿਰ ਸਿਰ ਤੇ ਨੇ, ਦਿੱਲੀ 'ਚ ਇਹਨਾਂ ਦੀ ਪਾਰਟੀ ਹਾਰ ਚੁੱਕੀ ਆ, ਬੜੀ ਕਰਾਰੀ ਹਾਰ, ਕੇਜਰੀਵਾਲ ਹੋਰੀ ਖੁਦ ਹਾਰ ਚੁੱਕੇ ਨੇ। ਤਾਂ ਪੰਜਾਬ ਦੀ ਕਿਸਾਨੀ ਦੇ ਨਾਲ ਐਦਾਂ ਦਾ ਵਿਵਹਾਰ ਕਰਕੇ, ਉਹਨਾਂ ਨੂੰ ਚੈਲੰਜ ਕਰਕੇ, ਸਾਰਾ ਕੁਝ ਕਰਕੇ, ਕੀ ਭਗਵੰਤ ਮਾਨ ਹੋਰੀ ਆਪਣੀ ਸਿਆਸੀ ਤੌਰ ਤੇ ਆਪਣੇ ਪੈਰ ਨਹੀਂ ਵੱਢ ਰਹੇ?
ਦੇਖੋ, ਭਗਵੰਤ ਮਾਨ ਦੀ ਡਿਊਟੀ ਆਮ ਆਦਮੀ ਪਾਰਟੀ ਨੂੰ ਬਚਾਉਣ ਦੀ ਨਹੀਂ ਹੈ। ਭਗਵੰਤ ਮਾਨ ਦੀ ਡਿਊਟੀ ਬੀਜੇਪੀ ਨੂੰ ਬਚਾਉਣ ਦੀ ਹੈ। ਤੁਸੀਂ ਭਗਵੰਤ ਸੁਣੋ ਸੁਣੋ ਸੁਣੋ, ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਆਗੂ ਨਹੀਂ ਹਨ।
ਆਮ ਆਦਮੀ ਪਾਰਟੀ ਦੇ ਆਗੂ ਆ ਭਗਵੰਤ
ਭਗਵੰਤ ਮਾਨ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੇ ਬੰਦੇ ਨੇ, ਉਹਨਾਂ ਦੇ ਕਰਿੰਦੇ ਦੇ ਤੌਰ ਤੇ ਕੰਮ ਕਰ ਰਹੇ ਨੇ। ਤੁਸੀਂ ਸ਼ਬਦਾਂ ਨੂੰ ਦੇਖੋ। ਅੱਜ ਕੱਲ੍ਹ ਹੀ ਮੈਂ ਸੁਣ ਰਿਹਾ ਸੀ, ਭਗਵੰਤ ਮਾਨ ਕਹਿੰਦੇ ਵੀ ਟਰੈਕਟਰਾਂ ਦੀ ਲੋੜ ਨਹੀਂ ਹੈ, ਟਰੈਕਟਰ ਤੇ 20 ਦਿਨ ਕੰਮ ਕਰਕੇ ਵਿਹਲੇ ਖੜੇ ਰਹਿੰਦੇ ਨੇ, ਇਹ ਟਰੈਕਟਰਾਂ ਦੀ ਲੋੜ ਨਹੀਂ ਇਹਨਾਂ ਤੋਂ, ਐਵੇਂ ਵੱਡੇ ਵੱਡੇ ਡੈਕ ਲਾਏ ਨੇ। ਇਹੀ ਭਾਸ਼ਾ ਨੈਸ਼ਨਲ ਮੀਡੀਆ ਤੇ ਨਰਿੰਦਰ ਮੋਦੀ ਦੀ ਪਾਰਟੀ ਵੀ ਦਿੱਲੀ ਅੰਦੋਲਨ ਵੇਲੇ ਬੋਲਦੀ ਸੀ ਵੀ ਇਹ ਟਰੈਕਟਰ ਲਈ ਫਿਰਦੇ ਨੇ, ਇਹਦੇ ਬਹੁਤ ਤਗੜੇ ਨੇ। ਇਹੀ ਭਾਸ਼ਾ ਜਿਹੜੀ ਆ ਉਹ ਅੱਜ ਮੁੱਖ ਮੰਤਰੀ ਸਾਹਿਬ ਬੋਲ ਰਹੇ ਨੇ। ਸੋ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਹੈ ਕਿ ਪੰਜਾਬ ਅੰਦਰ ਕਿਸਾਨਾਂ ਦੀਆਂ ਜਥੇਬੰਦੀਆਂ ਨੂੰ, ਸੰਯੁਕਤ ਕਿਸਾਨ ਮੋਰਚਾ ਜਿਹੜਾ ਪੰਜਾਬ ਦਾ ਹੈ, ਉਹ ਪੂਰੇ ਭਾਰਤ ਦੀਆਂ ਜਥੇਬੰਦੀਆਂ ਦਾ ਦਿਲ ਤੇ ਦਿਮਾਗ ਹੈ, ਸਟਰੈਂਥ ਹੈ। ਇਸ ਨੂੰ ਜੇਕਰ ਕੋਈ ਤੋੜ ਸਕਦਾ ਤਾਂ ਪੰਜਾਬ ਦੀ ਸਰਕਾਰ ਨੂੰ ਜ਼ੋਰ ਲਵਾਏ। ਉਹਦੇ ਚੋਂ ਆਮ ਆਦਮੀ ਪਾਰਟੀ ਆਪਦਾ, ਕਿਉਂਕਿ ਕਿਸਾਨ ਜਿਹੜੀ ਕਿਸਾਨ ਜਮਾਤ ਹੈ, ਇਹਦਾ ਵੱਡਾ ਵੋਟ ਬੈਂਕ ਹੈ। ਕਿਸਾਨਾਂ ਦੇ ਮਜ਼ਦੂਰਾਂ ਦੀ ਸਾਂਝ ਵੀ ਪਿੰਡਾਂ 'ਚ ਹੁੰਦੀ ਹੈ, ਉਹ ਇੱਕ ਦੂਜੇ ਨਾਲ ਰਲ ਕੇ ਵੀ ਚੱਲਦੇ ਨੇ। ਤਾਂ ਇਹ ਜਿਹੜਾ ਕਹਿਣਾ, ਉਹ ਸਿੱਧਾ ਸਿੱਧਾ ਫਾਇਦਾ ਪਹੁੰਚਾਉਣਾ ਹੈ ਬੀਜੇਪੀ ਸਰਕਾਰ ਨੂੰ, ਕਿਉਂਕਿ ਬੀਜੇਪੀ ਕਿਸਾਨਾਂ ਤੇ ਮਜ਼ਦੂਰਾਂ 'ਚ ਪਾੜੇ ਪਾ ਕੇ ਹਰ ਕੰਮ ਲਈ, ਹਰ ਵਿਕਾਸ ਦੇ ਵਿਰੋਧੀ ਕਿਸਾਨਾਂ ਨੂੰ ਦਰਸਾ ਕੇ ਵੀ ਇੱਕ ਵਿਕਾਸ ਦੇ ਵਿਰੋਧੀ ਨੇ, ਅਸੀਂ ਤਾਂ ਜ਼ਮੀਨ ਜਿਹੜੀ ਡਿਵੈਲਪ ਕਰਕੇ ਅੱਜ ਤੱਕ ਵਿਕਾਸ ਨਹੀਂ ਹੋਇਆ, ਅਸੀਂ ਵਿਕਾਸ ਕਰਕੇ ਦੇ ਰਹੇ ਹਾਂ। ਜਿਵੇਂ ਬੀਜੇਪੀ ਸਾਰੇ ਮੁਲਕ 'ਚ ਖੋਹ ਰਹੀ ਹੈ, ਉਹਨੇ ਵੀ ਖੋਹ ਕੇ ਕਾਰਪੋਰੇਟਾਂ ਨੂੰ, ਕੰਪਨੀਆਂ ਨੂੰ ਦੇਣੀ ਹੈ, ਇਹਨਾਂ ਨੇ ਵੀ ਖੋਹ ਕੇ ਕਾਰਪੋਰੇਟ ਕੰਪਨੀਆਂ ਨੂੰ ਦੇਣੀ ਹੈ। ਸੋ ਬੀਜੇਪੀ ਦਾ ਜਿਹੜਾ ਏਜੰਡਾ ਹੈ, ਕਿਸਾਨਾਂ ਨੂੰ ਦੇਸ਼ ਵਿਰੋਧੀ, ਪੰਜਾਬ ਵਿਰੋਧੀ ਦਰਸਾ ਕੇ ਤੇ ਦੂਜੀਆਂ ਨੂੰ ਜਿਹੜਾ ਪੁਲਿੰਗ ਉਹਨਾਂ ਦੀ ਕਰਕੇ, ਹੈ ਨਾ, ਉਹ ਜਿਹੜਾ ਕਰਦੇ ਨੇ ਕਿ ਉਹ ਇੱਕ ਐਸਾ ਮਾਹੌਲ ਕ੍ਰੀਏਟ ਕਰ ਦਿਓ ਕਿ ਸਾਰੇ ਲੋਕਾਂ ਨੂੰ ਲੱਗਣ ਜੇ ਵੀ ਆਹ ਜਿਹੜੇ ਵਪਾਰੀ ਨੇ, ਜਿਹੜੇ ਮਜ਼ਦੂਰ ਨੇ, ਜਿਹੜੇ ਨੌਜਵਾਨ ਨੇ, ਜਿਹੜੇ ਬੇਰੁਜ਼ਗਾਰੀ ਦੀ ਸਮੱਸਿਆ, ਉਹ ਵਿਕਾਸ ਨਹੀਂ ਹੋਣ ਦਿੰਦੇ ਤੇ ਆਹ ਕਿਸਾਨ ਨਹੀਂ ਹੋਣ ਦਿੰਦੇ। ਸੋ ਇਸ ਕਰਕੇ ਬੀਜੇਪੀ ਨੂੰ ਫਾਇਦਾ ਪਹੁੰਚਾਉਣ ਲਈ ਅਗਲੀ 2027 ਵਿੱਚ ਬੀਜੇਪੀ ਕਿਵੇਂ ਪੰਜਾਬ ਅੰਦਰ ਪੈਰ ਲਾਵੇ, ਉਹ ਦਲਿਤਾਂ ਦੀਆਂ ਵੋਟਾਂ ਲਵੇ, ਉਹ ਸ਼ਹਿਰੀਆਂ ਦੀ ਵੋਟਾਂ ਲਵੇ, ਉਹ ਕਿਸਾਨਾਂ ਨੂੰ ਵਿਲਨ ਵਿਖਾ ਕੇ ਆਪਦੇ ਜਿਹੜੇ ਪੈਰ ਲਾਉਣ ਦੀ ਕੋਸ਼ਿਸ਼ ਕਰ ਰਹੀ, ਉਹ ਸਿੱਧਾ ਨਹੀਂ ਲਾ ਸਕੀ। ਉਹਨਾਂ ਨੇ ਡਿਊਟੀ ਲਾਤੀ ਭਗਵੰਤ ਮਾਨ ਸਾਹਿਬ ਦੀ। ਔਰ ਭਗਵੰਤ ਮਾਨ ਸਾਹਿਬ ਦੇਖੋ ਦਿੱਲੀ ਦੇ ਵਿੱਚ ਕਾਰਨ ਕੀ ਹੈ, ਮੈਂ ਕਾਰਨ ਵੀ ਤੁਹਾਨੂੰ ਦੱਸ ਦਿਆਂ। ਦਿੱਲੀ ਦੇ ਵਿੱਚ ਐਤਕੀ ਜਦੋਂ ਲਗਾਤਾਰ ਤਿੰਨ ਵਾਰੀ ਪਾਰਟੀ ਜਿੱਤੀ ਆਮ ਆਦਮੀ ਪਾਰਟੀ, ਤੇ ਇਸ ਵਾਰੀ ਬੀਜੇਪੀ ਦੀ ਸਰਕਾਰ ਬਣ ਗਈ। ਜੇ ਤਿੰਨ ਵਾਰੀ ਲਗਾਤਾਰ, ਚਾਹੇ ਪਹਿਲੀ ਸਰਕਾਰ ਇਹਨਾਂ ਦੀ 49 ਦਿਨਾਂ ਦੀ ਸੀ, ਪਰ ਲਗਾਤਾਰ ਤਿੰਨ ਵਾਰੀ ਸਰਕਾਰ ਬਣੀ ਆ, 10 ਸਾਲ ਹੁਣ ਬਣੀ ਆ, ਯਾਨੀ ਕਹਿ ਲਓ ਵੀ 10 ਸਾਲ ਤੇ 49 ਦਿਨ ਸਰਕਾਰ ਰਹੀ ਹੈ। ਕੀ ਜੇ ਇਹਨਾਂ ਨੇ ਕੰਮ ਕੀਤੇ ਸੀ ਤਾਂ ਜਿੱਤਣਾ ਸੀ, ਕੰਮ ਨਹੀਂ ਕੀਤੇ, ਬੀਜੇਪੀ ਜਿੱਤ ਗਈ। ਪਰ ਉਸ ਤੋਂ ਵੀ ਮਾੜੀ ਗੱਲ ਕੀ ਹੋਈ ਕਿ ਕਿਤੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੀਜੇਪੀ ਦੇ ਕੈਂਡੀਡੇਟਾਂ ਤੇ ਉਹਨਾਂ ਦੀ ਧੱਕੇਸ਼ਾਹੀ ਦਾ ਵਿਰੋਧ ਨਹੀਂ ਕੀਤਾ, ਸਿਰਫ ਬੰਦੇ ਖੜ੍ਹੇ ਕੀਤੇ ਆ। ਕਿਉਂ? ਕਿਉਂਕਿ ਉਹਨਾਂ ਦਾ ਜਿਹੜਾ ਸੁਪਰੀਮੋ ਹੈ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਸਾਰਿਆਂ ਨੂੰ ਈਡੀ ਕੇਸਾਂ 'ਚ ਫਸਾ ਕੇ ਬਾਂਹ ਮਰੋੜੀ ਹੋਈ ਹੈ ਵੀ ਤੁਸੀਂ ਅੱਗੋਂ ਬੋਲਣਾ ਨਹੀਂ, ਸਿਰਫ ਖੜ੍ਹੇ ਹੋਣਾ ਤੇ ਹੋ ਜਾਓ, ਸਰਕਾਰ ਸਾਡੀ ਬਣਨੀ ਚਾਹੀਦੀ ਹੈ। ਜਦੋਂ ਪੰਜਾਬ 'ਚ ਉਹਨਾਂ, ਜਦੋਂ ਦਿੱਲੀ 'ਚ ਬਣਾ ਲਈ ਤਾਂ ਉਹਨਾਂ ਸਾਰਿਆਂ ਨੂੰ ਫਿਰ ਵਿਹਲੇ ਕਰਕੇ ਇੱਧਰ ਤੋਰਤਾ ਵੀ ਹੁਣ ਪੰਜਾਬ ਅੰਦਰ ਜਾ ਕੇ ਇਦਾਂ ਦਾ ਮਾਹੌਲ ਕ੍ਰੀਏਟ ਕਰੋ ਤਾਂ ਕਿ 2027 'ਚ ਬੀਜੇਪੀ ਇੱਥੇ ਪੈਰ ਪਸਾਰ ਸਕੇ। ਸੋ ਇਸ ਕਰਕੇ ਮੈਂ ਕਹਿਣਾ ਕਿ ਭਗਵੰਤ ਮਾਨ ਸਾਹਿਬ ਦੀ ਡਿਊਟੀ ਅਮਿਤ ਸ਼ਾਹ, ਜੇਪੀ ਨੱਡਾ ਤੇ ਨਰਿੰਦਰ ਮੋਦੀ ਨੇ ਲਾ ਰੱਖੀ ਹੈ, ਪੰਜਾਬ ਅੰਦਰ ਜਿਹੜੀ ਵੱਡੀ ਇੱਕ ਕਿਸਾਨੀ ਜਮਾਤ, ਉਹਨੂੰ ਆਈਸੋਲੇਟ ਕੀਤਾ ਜਾਵੇ ਤਾਂ ਕਿ ਬੀਜੇਪੀ ਆਪਦਾ ਜਿਹੜਾ ਫਿਰਕੂ ਏਜੰਡਾ ਹੈ, ਜਿਹੜਾ ਪਾੜੋ ਤੇ ਰਾਜ ਕਰੋ ਦੀ ਨੀਤੀ ਲਿਆ ਕੇ ਉਹ ਸਰਕਾਰ ਬਣਾ ਸਕੇ। ਔਰ ਇਸ ਦੀ ਕੀ ਗਰੰਟੀ ਹੈ ਕਿ ਅਗਲੇ ਸਮੇਂ 'ਚ ਮੁੱਖ ਮੰਤਰੀ ਸਾਹਿਬ ਜਿਹੜੇ ਜਾ ਕੇ ਗੋਡੀਂ ਪੈ ਰਹੇ ਨੇ ਨਰਿੰਦਰ ਮੋਦੀ ਉਹਨਾਂ ਦੇ, ਉਹ ਬੀਜੇਪੀ 'ਚ ਨਹੀਂ ਚਲੇ ਜਾਣਗੇ ਪਿਛਲੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੇ ਵਾਂਗ? ਜੀ।
ਜੀ।